ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਵੀ ਦੋਸਤੋ? ਹਮੇਸ਼ਾ ਦੀ ਤਰ੍ਹਾਂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ। ਹਾਂਜੀ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਇੱਕ ਹੋਰ ਪੰਜਾਬ ਦੇ ਪੁੱਤਰ ਦੀ ਕਿ ਮਾਂ ਦੀ ਬੁੱਕਲ ਦਾ ਜਿਹੜਾ ਉਹ ਨਿੱਘ ਹੈ, ਫਿਰ ਕੈਨੇਡਾ ਦੀ ਧਰਤੀ ਵੱਲ ਹੈ ਜਿਹੜਾ ਉਹ ਜਾ ਰਿਹਾ। ਸਿਆਣੇ ਕਹਿੰਦੇ ਐ, ਕੋਈ ਵੀ ਕਾਰਜ ਕਰਨਾ ਹੋਵੇ ਤਾਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਂ ਲੈਣਾ ਜਿਹੜਾ ਬਹੁਤ ਜ਼ਰੂਰੀ ਹੈ। ਇਸ ਕਰਕੇ ਅੱਜ ਘਰ ਦੇ ਵਿੱਚ ਜਿਹੜੇ ਉਹ ਬਾਬਾ ਜੀ ਨੇ ਬਹੁਤ ਦਿਨਾਂ ਤੋਂ ਸਹਿਜ ਪਾਠ ਦੇ ਭੋਗ ਦੀ ਜਿਹੜੀ ਉਹ ਤਿਆਰੀ ਚੱਲ ਰਹੀ ਸੀ। ਸੋ ਅੱਜ ਪ੍ਰਭਲੀਨ ਸਿੰਘ ਭੁੱਲਰ ਦੇ ਗ੍ਰਹਿ ਵਿਖੇ ਦਸ਼ਮੇਸ਼ ਪਿਤਾ ਜੀ ਦੇ ਜਿਹੜੇ ਖੁਸ਼ੀ ਦੇ ਉਹ ਭੋਗ ਨੇ ਜਿਹੜੇ ਪਾਏ ਗਏ ਨੇ। ਸਾਡੀਆਂ ਪੰਜਾਬੀਆਂ ਦੀਆਂ ਇੱਕ ਫਿਤਰਤ ਹੁੰਦੀ ਹੈ ਕਿ ਆਪਾਂ ਆਪਣੇ ਸਾਰੇ ਹੀ ਭੈਣ ਭਾਈਆਂ ਨੂੰ ਇਕੱਠੇ ਕਰਕੇ ਜਿਹੜਾ ਖੁਸ਼ੀ ਦਾ ਉਹ ਜਸ਼ਨ ਹੈ ਜਿਹੜਾ ਆਪਾਂ ਮਨਾਉਂਦੇ ਹੁੰਦੇ ਹਾਂ। ਸੋ ਇਹ ਜਸ਼ਨ ਦਾ ਇੱਕ ਮਤਲਬ ਹੈ, ਕਿਉਂ ਮਨਾਇਆ ਗਿਆ, ਕਿਸ ਲਈ ਮਨਾਇਆ ਗਿਆ, ਸਾਰੀ ਜਿਹੜੀ ਗੱਲਬਾਤ ਆ ਉਹ ਤੁਹਾਨੂੰ ਪੂਰੀ ਦੱਸਾਂਗੇ। ਤੇ ਬੀਬੀਆਂ ਭੈਣਾਂ ਜਿਹੜੀਆਂ ਉਹ ਆਪਣੇ ਨਗਰ ਦੇ ਵਿੱਚ ਜਿਹੜੇ ਬਹੁਤ ਨਜ਼ਦੀਕੀ ਹੁੰਦੇ ਨੇ, ਉਹ ਇੱਕ ਦੂਜੇ ਦੇ ਚੁੱਲ੍ਹੇ ਚੌਂਕੇ ਤੇ ਜਾ ਕੇ ਉਹ ਖੁਸ਼ੀ ਦੇ ਟਾਈਮ, ਗਮੀ ਦੇ ਟਾਈਮ ਜਿਹੜਾ ਉਹ ਕੰਮ ਕਰਦੇ ਨੇ। ਤੇ ਪੰਡਾਲ ਦੇ ਵਿੱਚ ਬਹਿ ਕੇ ਇਕੱਤਰ ਹੋ ਕੇ ਜਿਹੜਾ ਉਹ ਦਸਵੇਂ ਪਾਤਸ਼ਾਹ ਦੀ ਰੀਤ ਹੈ ਜਿਹੜੀ ਉਹ ਲੰਗਰ ਪ੍ਰਥਾ ਹੈ, ਉਹ ਚਲਾਈ ਜਾਂਦੀ ਹੈ। ਐਸੇ ਤਰ੍ਹਾਂ ਸਾਰੇ ਇਕਜੁੱਟ ਹੋ ਕੇ ਇੱਕ ਦੂਜੇ ਦਾ ਜਿਹੜਾ ਉਹ ਸਾਥ ਦਿੰਦੇ ਆ ਤੇ ਆਪਣੀ ਜੋ ਵੀ ਹਿੱਸੇ ਬਣਦੀ ਸੇਵਾ ਹੈ ਜਿਹੜੀ ਉਹ ਇੱਕ ਦੂਜੇ ਤੋਂ ਵੱਧ ਕੇ ਕਰਦੇ ਨੇ। ਉਹ ਕਿਸ ਤਰ੍ਹਾਂ ਉਹ ਵੀ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਇਸ ਘਰ ਦਾ ਜਿਹੜਾ ਉਹ ਇੱਕੋ ਇੱਕ ਚਿਰਾਗ ਹੈ ਜਿਹੜਾ ਸਰਦਾਰ ਪ੍ਰਭਲੀਨ ਸਿੰਘ ਭੁੱਲਰ, ਜੋ ਕਿ ਕੈਨੇਡਾ ਜਾਣ ਦੇ ਤਿਆਰੀ ਦੇ ਵਿੱਚ ਹੈ। ਹਰ ਬੱਚੇ ਦੀ, ਹਰ ਘਰ ਦੀ, ਹਰ ਪਰਿਵਾਰ ਦੀ, ਹਰ ਕੁੜੀ ਦੀ ਤੇ ਮੁੰਡੇ ਦੀ ਇਹੀ ਦੌੜ ਲੱਗੀ ਹੈ, ਬਸ ਇੱਕ ਵਾਰੀ ਬਾਹਰ ਚੱਲ ਜਾਈਏ, ਇੱਕ ਵਾਰੀ ਬਾਹਰ ਚੱਲ ਜਾਈਏ। ਪਤਾ ਨਹੀਂ ਕੀ ਇਹੋ ਜਿਹਾ ਉੱਥੇ ਖਜ਼ਾਨਾ ਦੱਬਿਆ ਹੋਇਆ ਹੈ, ਜਿਹੜਾ ਬੱਚਿਆਂ ਦੇ ਮਨ ਦੇ ਉੱਤੇ ਇੱਕੋ ਹੀ ਗੱਲ ਵਸੀ ਹੋਈ ਹੈ ਕਿ ਬਾਹਰ ਜਾਣਾ ਹੈ। ਅਸੀਂ ਸਰਕਾਰਾਂ ਦੀਆਂ ਜਿਹੜੀਆਂ ਇਹ ਪਾਲਿਸੀਆਂ ਨੂੰ ਸਮਝਣ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਉਹ ਦੇਰ ਕਰੀ ਜਾ ਰਹੇ ਹਾਂ ਤੇ ਸਰਕਾਰਾਂ ਦੀ ਮਾੜੀ ਨੀਤੀ ਦੀ ਜਿਹੜੀ ਉਹ ਅਪਣਾਈ ਹੈ ਉਹਨਾਂ ਨੇ ਆਪਦੀ ਸੋਚ ਹੈ ਜਿਹੜੀ, ਉਹਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੁੰਦੀ ਸਰਕਾਰ ਨਜ਼ਰ ਆ ਰਹੀ ਹੈ। ਬੱਚਿਆਂ ਦੇ ਭਵਿੱਖ ਨੂੰ ਲੈ ਕੇ ਸਰਕਾਰਾਂ ਦਾ ਵੀ ਹੱਕ ਬਣਦਾ ਹੈ ਕਿ ਉਹਨਾਂ ਨੂੰ ਇੱਥੇ, ਜਿਵੇਂ ਕਿ ਬਹੁਤ ਚਿਰ ਤੋਂ ਮੰਗ ਚੱਲ ਰਹੀ ਹੈ ਸਵਾਮੀਨਾਥ ਜੀ ਦੀ ਰਿਪੋਰਟ ਦੇ ਉੱਤੇ ਵੀ ਜਿਹੜਾ ਉਹ ਲਾਗੂ ਕਰੀ ਜਾਵੇ, ਤਾਂ ਜੋ ਕਿਸਾਨਾਂ ਨੂੰ ਜਾਂ ਫਿਰ ਸਾਡੀ ਖੇਤੀ ਦੇ ਸਿਰ ਦੇ ਉੱਤੇ ਜਿਹੜਾ ਉਹ ਸਿਸਟਮ ਹੈ ਪੰਜਾਬ ਦਾ, ਉਹ ਚੱਲਦਾ ਹੈ। ਇਸੇ ਚੀਜ਼ ਨੂੰ ਲੈ ਕੇ ਸਾਨੂੰ ਬਹੁਤ ਦੁੱਖ ਹੁੰਦਾ ਹੈ ਜਦੋਂ ਆਪਣੇ ਇੱਕ ਇੱਕ ਬੱਚੇ ਨੂੰ ਜਿਹੜਾ ਅਸੀਂ ਵਿਦੇਸ਼ਾਂ ਦੀ ਧਰਤੀ ਤੇ ਭੇਜਦੇ ਹਾਂ। ਇਸ ਪਿੰਡ ਦੀ ਮੈਨੂੰ ਪਹਿਲੀ ਵਾਰ ਦੇਖਣ ਨੂੰ ਮਿਲਿਆ। ਦੇਖੋ, ਜਿਵੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਪ੍ਰਵੇਸ਼ ਕਰਾਇਆ ਜਾਂਦਾ, ਐਸੇ ਤਰ੍ਹਾਂ ਹੀ ਜਿਹੜਾ ਬਾਬਾ ਜੀ ਦੀ ਬੀੜ, ਬਾਬਾ ਜੀ ਦੇ ਸਰੂਪਾਂ ਨੂੰ ਪੂਰੇ ਸਤਿਕਾਰ ਦੇ ਨਾਲ ਸਾਰਾ ਪਰਿਵਾਰ ਹੈ ਜਿਹੜਾ ਵਾਪਸ ਗੁਰਦੁਆਰਾ ਸਾਹਿਬ ਦੇ ਵਿੱਚ ਸਿਮਰਨ ਕਰਦੇ ਹੋਏ ਛੱਡ ਕੇ ਆਉਂਦੇ ਨੇ। ਜਿਸ ਤਰ੍ਹਾਂ ਲੈ ਕੇ ਆਉਂਦੇ ਨੇ, ਐਸੇ ਤਰ੍ਹਾਂ ਹੀ ਸੱਚਖੰਡ ਦੇ ਵਿੱਚ ਬਾਬਾ ਜੀ ਨੂੰ ਨਤਮਸਤਕ ਕਰਦੇ ਨੇ। ਇਹ ਮੈਨੂੰ ਪਹਿਲੀ ਵਾਰ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ ਕਿ ਪੂਰਾ ਪਰਿਵਾਰ ਖੁਸ਼ੀ-ਖੁਸ਼ੀ ਛੱਡਣ ਜਾਂਦਾ ਹੈ। ਐਸੇ ਤਰ੍ਹਾਂ ਉਹ ਵਾਪਸ ਹੈ ਗੁਰੂ ਘਰ ਦੇ ਵਿੱਚੋਂ ਹੁਣ ਆਪਣੇ ਗ੍ਰਹਿ ਵਿਖੇ ਵਾਪਸ ਚਾਲੇ ਪਾ ਜਾਂਦੇ ਨੇ। ਬਾਕੀ ਤੁਹਾਡੇ ਪਿੰਡ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਹੁੰਦਾ ਹੈ, ਆਪਣਾ ਵਿਚਾਰ ਮੈਂ ਕਹੂੰਗਾ ਕਿ ਜ਼ਰੂਰ ਦੱਸਣਾ, ਤਾਂ ਜੋ ਬਾਬਾ ਜੀ ਦਾ ਸਤਿਕਾਰ ਹੈ ਜਿਹੜਾ ਹੋਰ ਵੀ ਕਿਸੇ ਪੱਖਾਂ ਤੋਂ ਲੈ ਕੇ ਵੱਧ ਤੋਂ ਵੱਧ ਕੀਤਾ ਤੇ ਕਰਵਾਇਆ ਜਾਵੇ। ਐਸੇ ਤਰ੍ਹਾਂ ਆਪਾਂ ਗੱਲ ਕਰਦੇ ਸੀ ਸਰਕਾਰਾਂ ਦੀਆਂ ਨੀਤੀਆਂ ਤੇ ਦਲੀਲਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਜਿਹੜਾ ਉਹ ਆਪਣੀ ਸੋਚ ਨੂੰ ਲੈ ਕੇ ਗਾਹਾਂ ਵੱਲ ਵਧਦੇ ਜਾ ਰਿਹਾ, ਜੋ ਕਿ ਅਸੀਂ ਇਸ ਚੀਜ਼ ਤੋਂ, ਸਾਡੀ ਨਵੀਂ ਪੀੜ੍ਹੀ ਹੈ ਜਿਹੜੀ ਜਨਰੇਸ਼ਨ ਹੈ, ਉਹ ਅਣਜਾਣ ਹੈ। ਕਮਾਈਆਂ ਤਾਂ ਇੱਥੇ ਰਹਿ ਕੇ ਵੀ ਬਹੁਤ ਹੋ ਸਕਦੀਆਂ ਨੇ, ਪਰ ਵਿਚਾਰ ਜਦੋਂ ਗੱਲ ਕਰਦੇ ਹਾਂ ਤਾਂ ਉਹੀ ਇਸ਼ਾਰਾ ਜਿਹੜਾ ਉਹ ਸਰਕਾਰਾਂ ਦੀ ਮਾੜੀ ਨੀਤੀ ਵੱਲ ਜਾਂਦਾ ਹੈ। ਕਿਸ ਮਾਂ-ਬਾਪ ਦਾ ਜੀਅ ਕਰਦਾ ਹੈ ਕਿ ਆਪਣੀ ਇਕਲੌਤੀ ਔਲਾਦ ਨੂੰ ਆਪਣੇ ਅੱਖਾਂ ਤੋਂ ਦੂਰ ਕਰੇ? ਗੱਲ ਬੜੀ ਸੋਚ ਦੀ ਹੈ ਵੀ ਐਸੇ ਤਰ੍ਹਾਂ ਹੀ ਹੁੰਦਾ ਰਿਹਾ, ਸਰਕਾਰਾਂ ਨੇ ਇਹ ਚੀਜ਼ ਵੱਲ ਧਿਆਨ ਨਾ ਦਿੱਤਾ, ਖਾਸ ਕਰਕੇ ਜਿਹੜਾ ਖੇਤੀ ਪਰਿਵਰਤਨ ਨੂੰ ਉਤਸ਼ਾਹ ਨਾ ਦਿੱਤਾ, ਇਸ ਚੀਜ਼ ਵੱਲ ਗੌਰ ਨਾ ਕਰੀ, ਤਾਂ ਫਿਰ ਇਹ ਗੌਰ ਕੌਣ ਕਰੂਗਾ? ਕਿਸ ਤਰ੍ਹਾਂ ਜਿਹੜਾ ਸਾਡਾ ਇਹ ਬੰਸ ਹੈ, ਅੱਗੇ ਸਾਡੇ ਪਰੇਸਤਿਆਂ ਦੀਆਂ ਜਾਇਦਾਦਾਂ ਨੇ, ਇਹ ਦੌਲਤਾਂ ਨੇ, ਕਿਸ ਤਰ੍ਹਾਂ ਇਹ ਰਹਿਣਗੀਆਂ ਤੇ ਕੌਣ ਇਹਨਾਂ ਨੂੰ ਸੰਭਾਲੂਗਾ? ਇੱਥੇ ਬੜੀ ਇੱਕ ਅਨੋਖੇ ਢੰਗ ਦੀ ਚਿੰਤਾ ਕਿਤੇ ਨਾ ਕਿਤੇ ਲੱਗੀ ਰਹਿੰਦੀ ਹੈ। ਉਹ ਹਰ ਸਮਝਦਾਰ ਇਨਸਾਨ ਨੂੰ ਕਿਤੇ ਨਾ ਕਿਤੇ ਧੱਕਾ ਜ਼ਰੂਰ ਲਾਉਂਦੀ ਹੈ। ਸਮਝ ਮਾਂ-ਬਾਪ ਨੂੰ ਵੀ ਹੁੰਦੀ ਹੈ, ਪਰ ਬੇਵੱਸ, ਮਜਬੂਰ ਹੋਏ ਮਾਂ-ਬਾਪ ਇਹ ਕਦਮ ਚੱਕਣ ਲਈ ਮਜਬੂਰ ਹੋ ਜਾਂਦੇ ਹੈ, ਕਿਉਂਕਿ ਜੋ ਵੀ ਰਾਜਨੀਤੀ ਦੀ ਜਿਹੜੀ ਉਹ ਗੱਦੀ ਨੂੰ, ਕੁਰਸੀ ਨੂੰ ਸੰਭਾਲਦਾ ਹੈ, ਇਹ ਪ੍ਰਭਲੀਨ ਜੀ ਦੇ ਨਾਨਾ ਜੀ, ਮਾਮਾ ਜੀ ਸਾਰੇ ਜਿਹੜੇ ਬੜੀ ਖੁਸ਼ੀ ਦੇ ਨਾਲ ਆ ਉਹ ਸ਼ਗਨ ਸਲਾਮੀ ਦੇ ਰਹੇ ਨੇ। ਭੂਆ, ਮਾਮੇ, ਮਾਮੀਆਂ ਤੇ ਸਾਰਾ ਹੀ ਪਰਿਵਾਰ ਹੈ ਜਿਹੜਾ ਉਹ ਖੁਸ਼ੀਆਂ ਮਨਾਉਂਦਾ ਤੇ ਵੰਡ ਰਿਹਾ ਹੈ। ਇਸੇ ਤਰ੍ਹਾਂ ਇਹ ਨੇ ਸਾਰਾ ਹੀ ਪਰਿਵਾਰ ਹੈ ਜਿਹੜਾ ਉਹ, ਜਿਵੇਂ ਕਿ ਇੱਕ ਕਹਿ ਦਿੰਨੇ ਆਪਾਂ ਝੂਠੀਆਂ ਖੁਸ਼ੀਆਂ ਜੀਆਂ ਨੂੰ, ਤੇ ਸਮਝ ਨਹੀਂ ਆਉਂਦੀ ਸਾਰੇ ਹੀ ਪਰਿਵਾਰ ਨੂੰ ਵੀ ਖੁਸ਼ੀ ਹੈ ਜਿਹੜੀ ਉਹ ਕਿੰਨੀ ਕੁ ਮਨਾਈਏ। ਤੇ ਇੱਥੇ ਖੁਸ਼ੀ ਦੇ ਨਾਲ ਨਾਲ ਇੱਕ ਅੰਦਰ ਦਰਦ ਵੀ ਛੁਪਾਇਆ ਹੁੰਦਾ ਹੈ ਵੀ ਆਪਣੇ ਬੱਚੇ ਨੂੰ ਜਿਹੜਾ ਉਹ ਆਪਣੀਆਂ ਨਜ਼ਰਾਂ ਤੋਂ ਦੂਰ ਹੈ ਜਿਹੜਾ ਉਹ ਕਿਸ ਤਰ੍ਹਾਂ ਮਾਂ ਪਿਓ ਲਈ ਕਰਨਾ ਸੌਖਾ ਹੈ ਜਾਂ ਔਖਾ ਹੈ, ਇਸ ਚੀਜ਼ ਨੂੰ ਤੁਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹੋ। ਚਲੋ, ਵਧਾਈਆਂ ਤਾਂ ਸਕੇ ਸੰਬੰਧੀਆਂ ਨੇ, ਭੈਣ ਭਰਾਵਾਂ ਨੇ, ਸਭ ਨੇ ਦੇਣੀਆਂ ਹੁੰਦੀਆਂ ਨੇ। ਚਲੋ ਭਾਈ ਵੀ ਬੱਚੇ ਦੀ ਜਿਹੜੀ ਉਹ ਇੱਛਾ ਦੇ ਮੁਤਾਬਕ ਹੈ ਕਾਰਜ ਹੋਇਆ। ਇਹ ਨੇ ਢਿੱਲੋਂ ਸਾਹਿਬ, ਕਾਕਾ ਜੀ ਦੇ ਫੁੱਫੜ ਜੀ, ਸਰਦਾਰ ਗੁਰਦੀਪ ਸਿੰਘ। ਕਿਤੇ ਕਿਤੇ ਥੋੜ੍ਹੀ ਥੋੜ੍ਹੀ ਖੁਸ਼ੀ ਤੇ ਕਿਤੇ ਕਿਤੇ ਉਦਾਸੀ ਹੈ ਜਿਹੜੀ ਉਹ ਸਾਰਿਆਂ ਦੇ ਚਿਹਰਿਆਂ ਤੇ ਦੋਨੇ ਪ੍ਰਕਾਰ ਦੀਆਂ ਸਾਫ਼-ਸਾਫ਼ ਝਲਕਦੀਆਂ ਨੇ, ਕਿਉਂਕਿ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਇੱਕ ਸਰਕਾਰਾਂ ਨੇ ਜਿਹੜੀਆਂ ਉਹ ਉਹਨਾਂ ਦਾ ਇਸ ਚੀਜ਼ ਦੇ ਵਿੱਚ ਬਹੁਤ ਵੱਡਾ ਹੱਥ ਹੁੰਦਾ ਹੈ ਵੀ ਹੈ। ਸਾਰੇ ਇਸ ਚੀਜ਼ ਤੋਂ ਚੰਗੀ ਤਰ੍ਹਾਂ ਆਪਾਂ ਜਾਣੂ ਹਾਂ।
ਧੀਆਂ ਅਤੇ ਧਰੇਕਾਂ ਕਹਿੰਦੇ ਰੌਣਕ ਹੁੰਦੀਆਂ ਵਿਹੜੇ ਦੀ। ਇਹ ਪਰਿਵਾਰ ਦੇ ਵਿੱਚੋਂ ਧੀਆਂ ਸੀਗੀਆਂ ਤੇ ਇਹ ਦੋਸਤ ਮਿੱਤਰ ਨੇ ਪ੍ਰਭਲੀਨ ਬਬਲੂ ਜੀ ਦੇ। ਇਹਨਾਂ ਨੂੰ ਖੁਸ਼ੀਆਂ ਨਾਲ ਜਿਹੜਾ ਉਹ ਕੈਨੇਡਾ ਵੱਲ ਚਾਲੇ ਪਾਉਣ ਲਈ ਵਿਦਾ ਕਰਨ ਆਏ ਨੇ। ਇਹ ਸਾਰੇ ਸਕੇ ਸੰਬੰਧੀ, ਆਪਣੇ ਭੈਣ ਭਰਾ, ਮਿੱਤਰ ਦੋਸਤ, ਸਾਰਾ ਹੀ ਪਰਿਵਾਰ ਹੈ ਜਿਹੜਾ ਉਹ ਉਸ ਪਲਾਂ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਬਬਲੂ ਉੱਥੇ ਵਿਦੇਸ਼ ਦੀ ਧਰਤੀ ਤੇ ਪਹੁੰਚ ਕੇ ਜਿਹੜਾ ਸਾਨੂੰ ਉਹ ਸੁਨੇਹਾ ਦੇਵੇ ਖੁਸ਼ੀਆਂ ਦਾ। ਤੇ ਇਹ ਹੈ ਪ੍ਰਭਲੀਨ ਜੀ ਦਾ ਇੱਕ, ਜਿਨ੍ਹਾਂ ਨੂੰ ਆਪਾਂ ਮਹਿਲ ਕਹਿ ਸਕਦੇ ਹਾਂ। ਆਪਾਂ ਪੰਜਾਬ ਦੇ ਵਿੱਚ ਐਡੇ ਐਡੇ ਘਰ, ਮਹਿਲ ਮਜਾਰੇ ਛੱਡ ਕੇ ਜਾਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਕਿਤੇ ਸੋਚ ਚੰਗੀ ਹੋ ਜੇ ਸਾਡੀਆਂ ਸਰਕਾਰਾਂ ਦੀ, ਇਹ ਚੀਜ਼ ਨੂੰ ਸਮਝ ਸਕਣ। ਇਹ ਹੈ ਤਬੇਲਾ ਪ੍ਰਭਲੀਨ ਦੇ, ਤਕਰੀਬਨ 40 ਮੱਝਾਂ ਦੇ ਰਹਿਣ ਵਸੇਬਾ ਜਿਹੜਾ ਉਹ ਬਣਾਇਆ ਹੋਇਆ ਸੀ ਘਰ-ਬਾਰ। ਐਸੇ ਤਰ੍ਹਾਂ ਕਮਾਈਆਂ ਇੱਥੇ ਦਿਲ ਲਾ ਕੇ ਕਰਨ ਨੂੰ ਜੀਅ ਤਾਂ ਬਹੁਤ ਕਰਦਾ ਹੁੰਦਾ ਹੈ। ਇਹ ਨੇ ਪ੍ਰਭਲੀਨ ਜੀ ਦੇ ਦਾਦੀ ਜੀ, ਇਹਨਾਂ ਨੂੰ ਵੀ ਕੋਈ ਸਮਝ ਨਹੀਂ ਆ ਰਹੀ। ਕਹਿੰਦੇ ਹੁੰਦੇ ਆ ਨਾ, ਕਹਿੰਦੇ ਮੂਲ ਨਾਲੋਂ ਵਿਆਜ ਆ ਜਿਹੜਾ ਉਹ ਬਹੁਤ ਪਿਆਰਾ ਹੁੰਦਾ ਹੈ। ਇਹਨਾਂ ਨੂੰ ਇਸ ਚੀਜ਼ ਦੀ ਟੈਨਸ਼ਨ ਹੈ ਵੀ ਵਾਪਸ ਜਿਹੜੇ ਪਲ ਨੇ ਉਹ ਬਹੁਤ ਲੰਬੇ ਨੇ। ਕਿਤੇ ਕਿਤੇ ਇਹ ਵੀ ਲੱਗਦਾ ਹੈ ਕਿ ਆਪਣੇ ਕੋਲੇ ਇੰਨਾ ਸਮਾਂ ਨਹੀਂ ਵੀ ਹੋ ਸਕਦਾ ਤੇ ਪਰਮਾਤਮਾ ਇਸ ਬੱਚੇ ਨੂੰ ਵੀ ਜਿਹੜਾ ਉਹ ਦਿਨ ਦੁੱਗਣਾ ਰਾਤ ਚੌਗਣੀ ਹੈ ਜਿਹੜੀ ਉਹ ਤਰੱਕੀ ਬਖਸ਼ਣ, ਕਿਉਂਕਿ ਆਪਣੇ ਆਲ੍ਹਣੇ ਦੇ ਵਿੱਚ ਰੱਖ ਕੇ ਵੀ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹਨੂੰ ਧੱਕਾ ਲੱਗਦਾ ਹੈ, ਕਿਤੇ ਨਾ ਕਿਤੇ ਕਮਜ਼ੋਰ ਪਾਏ ਜਾਂਦੇ ਨੇ। ਸ਼ਾਇਦ ਦੁਨੀਆ ਦੀ ਉਸ ਭੱਜ ਦੌੜ ਦੇ ਵਿੱਚੋਂ ਪਿੱਛੇ ਨਾ ਰਹਿ ਜਾਣ। ਇਹ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ, ਬੱਚਿਆਂ ਦਾ ਵੀ ਇਹੀ ਸੁਪਨਾ ਹੁੰਦਾ ਕਿ ਆਪਾਂ ਕੁਛ ਕਰੀਏ, ਕੁਛ ਦਿਖਾਈਏ ਤੇ ਅੱਗੇ ਵਧੀਏ। ਗਰੀਬ ਤੋਂ ਅਮੀਰ ਦਾ ਇਹੀ ਸੁਪਨਾ ਹੁੰਦਾ ਹੈ, ਕੁਛ ਕਰ ਦਿਖਾਉਣ ਦਾ। ਇਹ ਦੋਸਤ ਨੇ, ਖੁਸ਼ੀ ਮਨਾ ਰਹੇ ਨੇ, ਮਿਲ ਰਹੇ ਨੇ, ਇੱਕ ਦੂਜੇ ਨੂੰ ਮਜ਼ਾਕ ਕਰ ਰਹੇ ਨੇ। ਆਜੋ ਫਿਰ, ਜਿਹੜਾ ਇਹ ਪੈਕਿੰਗ ਹੈ, ਹੋ ਚੁੱਕੀ ਹੈ। ਏਅਰਪੋਰਟ ਦਿੱਲੀ ਵਾਸਤੇ ਜਿਹੜੀ ਉਹ ਗੱਡੀ ਵੀ ਪਹੁੰਚ ਚੁੱਕੀ ਹੈ। ਸਮਾਨ ਹੈ ਜਿਹੜਾ ਉਹ ਲਗੇਜ ਆਪਣਾ ਗੱਡੀ ਦੇ ਵਿੱਚ ਰੱਖ ਦਿੱਤਾ। ਤਿਆਰੀਆਂ ਹੋ ਰਹੀਆਂ ਨੇ, ਚਾਲੇ ਪਾ ਰਹੇ ਹਾਂ ਦਿੱਲੀ ਵੱਲ, ਜਿੱਥੇ ਏਅਰਪੋਰਟ ਹੁੰਦਾ ਹੈ। ਇੱਥੇ ਧੀਆਂ ਨੇ ਜਿਹੜੇ ਉਹ ਬਾਰ ਰੋਕੀ ਦੀ ਜਿਵੇਂ ਕਹਿ ਦਿੰਦੇ ਹੁੰਦੇ ਆ, ਰਸਮ ਹੁੰਦੀ ਹੈ, ਇਹਨਾਂ ਨੇ ਵੀ ਦਰਵਾਜ਼ੇ ਦੇ ਅੱਗੇ ਤੇਲ ਚੋ ਕੇ ਕਦਮ ਹੈ ਜਿਹੜੇ ਉਹ ਖੁਸ਼ੀ ਦੇ ਅੱਗੇ ਵੱਲ ਵਧਾਉਣ ਲਈ, ਤੇ ਪ੍ਰਭਲੀਨ ਨੇ ਜਿਹੜਾ ਉਹ ਸ਼ਗਨ ਵੀ ਬੱਚਿਆਂ ਨੂੰ ਦਿੱਤਾ। ਹੁਣ ਵਿਦਾਇਗੀ ਦਾ ਜਿਹੜਾ ਉਹ ਟਾਈਮ ਹੈ, ਉਹ ਆ ਗਿਆ। ਸਾਰਿਆਂ ਦੀਆਂ ਅੱਖਾਂ ਭਰੀਆਂ ਨੇ, ਅੰਦਰੋਂ ਅੰਦਰੀ ਬੇਸਮਝੀ ਦੇ ਅਨੁਸਾਰ ਜਿਹੜੀ ਖੁਸ਼ੀ ਹੈ ਜਾਂ ਥੋੜ੍ਹਾ ਥੋੜ੍ਹਾ ਕਿਤੇ ਦਿਲ ਸਾਰਿਆਂ ਦਾ ਘਟ ਰਿਹਾ ਸੀ। ਬਹੁਤ ਤੋਂ ਤਾਂ ਜਿਹੜਾ ਉਹ ਰੁਕਿਆ ਨਹੀਂ ਗਿਆ। ਕਿਉਂ ਜਦੋਂ ਤੱਕ ਕੰਮ ਹੁੰਦਾ ਨਹੀਂ, ਉਦੋਂ ਤੱਕ ਤਾਂ ਆਪਾਂ ਨੂੰ ਇਹ ਹੁੰਦਾ ਵੀ ਛੇਤੀ ਹੋ ਜੇ, ਸੁੱਖਾਂ ਸੁੱਖਦੇ ਹਾਂ। ਪਰ ਜਦੋਂ ਇਹ ਦਿਨ ਆਉਂਦਾ ਹੈ, ਦਿਨ ਇੱਕ ਲੰਬੀ ਜੁਦਾਈ ਦਾ ਹੁੰਦਾ ਹੈ, ਜਿਹੜਾ ਕਿਸੇ ਤੋਂ ਵੀ ਬਰਦਾਸ਼ਤ ਨਹੀਂ ਹੁੰਦਾ ਤੇ ਬਰਦਾਸ਼ਤ ਕਰਨਾ ਪੈਂਦਾ ਹੈ। ਪ੍ਰਭਲੀਨ ਦਾ ਬਹੁਤ ਵੱਡਾ ਜਿਹੜਾ ਉਹ ਜਿਗਰਾ ਦੇਖਣ ਨੂੰ ਮਿਲਿਆ ਇਸ ਬੱਚੇ ਦਾ, ਜਿਹਨੇ ਸਾਰੇ ਆਪਦੇ ਹੰਝੂ ਸਮੋ ਕੇ ਰੱਖੇ ਨੇ ਤੇ ਦਿਲ ਨੂੰ ਕਰੜਾ ਕਰਕੇ ਦਿਖਾਇਆ ਇੱਕ ਝੂਠਾ ਹਾਸਾ। ਦਾਦੀ ਜੀ ਵੀ ਬਹੁਤ ਕੰਟਰੋਲ ਦੇ ਵਿੱਚ ਰਹਿ ਕੇ ਜਿਹੜਾ ਆਪਣੇ ਇਸ ਘਰ ਦੇ ਗਹਿਣੇ ਨੂੰ ਦੂਰ ਕੀਤਾ। ਸਾਰਿਆਂ ਦੇ ਗਲ ਲੱਗ ਕੇ ਮਿਲੇ ਤੇ ਵਿਦਾਇਗੀ ਦੇ ਨੇ ਜਿਹੜੇ ਉਹ ਪਲ ਹੋਰ ਨੇੜੇ ਹੁੰਦੇ ਜਾ ਰਹੇ ਨੇ। ਸਾਰਿਆਂ ਨੂੰ ਬੜੀ ਇੱਕ ਅਜੀਬ ਤਰ੍ਹਾਂ ਦੀ ਖਿੱਚ ਪੈਂਦੀ ਜਾ ਰਹੀ ਸੀ ਤੇ ਸਾਰਿਆਂ ਨਾਲ ਫਤਿਹ ਸਾਂਝੀ ਕਰੀ। ਪ੍ਰਭਲੀਨ ਜੀ ਦੇ ਮਾਤਾ ਜੀ ਨੇ, ਉਹਨਾਂ ਨੇ ਸ਼ਗਨ ਕੀਤਾ ਟਾਇਰਾਂ 'ਤੇ, ਜਿਵੇਂ ਆਪਾਂ ਅੱਗੇ ਪੁਰਾਣੇ ਜ਼ਮਾਨੇ ਦੇ ਵਿੱਚ ਚੂਲਾਂ 'ਤੇ ਜਿਹੜਾ ਪਾਣੀ ਪਾਇਆ ਜਾਂਦਾ ਸੀ, ਉਹ ਇੱਕ ਰੀਤ ਦੇ ਅਨੁਸਾਰ ਖੁਸ਼ੀ ਜ਼ਾਹਰ ਕੀਤੀ। ਸਾਰਿਆਂ ਨੂੰ ਧੰਨਵਾਦ ਕਿਹਾ ਤੇ ਚਾਲੇ ਨੇ ਜਿਹੜੇ ਉਹ ਦਿੱਲੀ ਦੀਆਂ ਰੋਡਾਂ ਵੱਲ ਪੈ ਗਏ ਨੇ। ਇਸ ਪੰਜਾਬ ਦੀ ਅਨਮੋਲ ਮਿੱਟੀ ਨੂੰ ਤੇ ਹੀਰੇ ਵਰਗੇ ਪਰਿਵਾਰ, ਯਾਰ ਮਿੱਤਰ, ਸਕੇ ਸੰਬੰਧੀ ਸਾਰਿਆਂ ਨੂੰ ਪਿੱਛੇ ਛੱਡ ਆਏ ਨੇ ਤੇ ਚੱਲ ਰਹੇ ਨੇ ਹੁਣ ਕੈਨੇਡਾ ਦੀ ਧਰਤੀ ਵੱਲ। ਇਸ ਪੰਜਾਬ ਦੀ ਹਰਿਆਲੀ ਨੂੰ ਛੱਡਣਾ ਇੱਕ ਮਜਬੂਰੀ ਬਣ ਗਈ ਹੈ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਘਰ ਛੱਡਣ ਨੂੰ। ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀ, ਇੱਕ ਤਾਂ ਯਾਦਗਾਰ ਰਹਿੰਦੀ ਹੈ ਵੀ ਕਿਸ ਤਰ੍ਹਾਂ ਆਪਾਂ ਪਰਿਵਾਰ ਛੱਡਿਆ ਹੈ। ਬੜੀਆਂ ਔਖਾਂ ਦੇ ਨਾਲ ਹੈ ਜਿਹੜਾ ਉਹ ਬੱਚਾ ਆਪਦਾ ਘਰੋਂ ਵਿਦਾ ਕਰਨਾ ਪੈਂਦਾ ਹੈ। ਇੱਕ ਵੱਡੀ ਗੱਲ ਇਹ ਵੀ ਹੁੰਦੀ ਹੈ, ਅਸੀਂ ਇੱਥੇ ਹੁਣ ਪਹੁੰਚ ਗਏ ਸੀ ਮਸਤੂਆਣਾ ਸਾਹਿਬ ਜੀ, ਮੱਥਾ ਟੇਕਿਆ, ਅਰਦਾਸ ਕੀਤੀ ਖੁਸ਼ੀਆਂ ਦੀ, ਵਧਣ ਫੁੱਲਣ ਦੀ। ਮੰਨਤ ਢਾਬਾ ਜਿਹੜਾ ਉਹ ਦਿੱਲੀ ਦੇ ਨਜ਼ਦੀਕ ਹੈ। ਉੱਥੇ ਆ ਕੇ ਤਕਰੀਬਨ 5:30, 5 ਕੁ ਦੇ ਆਸ-ਪਾਸ ਜਿਹੜਾ ਉੱਥੇ ਪਹੁੰਚ ਗਏ ਸੀ। ਇਹ ਨੇ ਪ੍ਰਭਲੀਨ ਦੇ ਫਾਦਰ ਸਾਹਿਬ। ਨਹੁੰਆਂ ਨਾਲੋਂ ਮਾਸ ਕਹਿੰਦੇ ਵੀ ਵੱਖ ਕਰਨਾ ਬਹੁਤ ਔਖਾ ਲੱਗਦਾ। ਤਕਰੀਬਨ 6:30, 6:45 ਫੇਰ ਹੈ ਜਿਹੜਾ ਉਹ ਏਅਰਪੋਰਟ ਵੱਲ ਭੋਜਨ ਪਾਣੀ ਛਕ ਕੇ ਉੱਥੋਂ ਚਾਲੇ ਪਾ ਲਏ ਨੇ। ਹੁਣ ਆਪਾਂ ਚੱਲਦੇ ਹਾਂ ਏਅਰਪੋਰਟ ਦਿੱਲੀ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਕਿ ਜਿੰਨਾ ਕੁ ਸਾਥੋਂ ਕੰਮ ਹੋ ਸਕਿਆ ਉਹ ਸਹੀ ਹੈ ਜਾਂ ਗਲਤ ਹੈ। ਇਹ ਸੁਨੇਹਾ ਬਾਕੀਆਂ ਨੂੰ, ਜ਼ਿਆਦਾਤਰ ਖਿੱਚ ਹੈ ਜਿਹੜੀ ਉਹ ਬਾਹਰ ਦੀ ਨਾ ਕਰੋ। ਇੱਥੇ ਆ ਕੇ ਸਾਡੇ ਬਿਹਾਰੀਆਂ ਨੇ ਸੰਭਾਲਣਾ ਹੈ ਤੇ ਆਪਦੀ ਮਿੱਟੀ ਨੂੰ, ਆਪਦੀ ਜ਼ਮੀਨ ਨੂੰ ਆਪਾਂ ਸੰਭਾਲੀਏ। ਪਰਮਾਤਮਾ ਪ੍ਰਭਲੀਨ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਤਰੱਕੀਆਂ ਬਖਸ਼ਣ। ਜਲਦੀ ਵਾਪਸ ਇਹਨੇ ਵਾਅਦਾ ਕੀਤਾ ਕਿ ਮੈਂ ਆ ਕੇ ਆਪਦੀ ਮਿੱਟੀ ਨਾਲ ਹੀ ਜੁੜਾਂਗਾ ਤੇ ਇੱਥੇ ਹੀ ਰਹਾਂਗਾ ਤੇ ਮੈਂ ਦੁਬਾਰਾ ਆਵਾਂਗਾ ਤੇ ਵਾਪਸ ਜਾਣ ਦਾ ਨਾਂ ਨਹੀਂ ਲੈਂਦਾ। ਆਪਣੀ ਮਿੱਟੀ ਨੂੰ ਮੈਂ ਨਾ ਹੀ ਭੁੱਲਾਂਗਾ, ਇਸ ਚੀਜ਼ ਦਾ ਇਹਨੇ ਵਾਅਦਾ ਕੀਤਾ। ਪਰਮਾਤਮਾ ਇਹਦੀ ਇਸ ਖੁਸ਼ੀ ਨੂੰ ਵੀ ਛੇਤੀ ਤੋਂ ਛੇਤੀ ਹੈ ਜਿਹੜਾ ਉਹ ਇਸ ਅਰਦਾਸ ਨੂੰ ਕਬੂਲ ਕਰਨ, ਸੁਣਨ ਤੇ ਆ ਕੇ ਫੇਰ ਇਸ ਤਰ੍ਹਾਂ ਹਰੇ ਭਰੇ ਰੰਗੀਲੇ ਪੰਜਾਬ ਦੇ ਵਿੱਚ ਆਉਣ ਤੇ ਆ ਕੇ ਆਪਣਾ ਉਹੀ ਕਾਰੋਬਾਰ ਸੰਭਾਲਣ ਤੇ ਪਿੱਛੇ ਵੀ ਸਾਰੇ ਪਰਿਵਾਰ ਨੂੰ ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਲਓ ਜੀ, ਟਾਈਮ ਹੋ ਚੁੱਕਿਆ ਹੈ। ਸਭ ਨਾਲ ਮਿਲੇ ਜੁਲੇ ਖੁਸ਼ੀ ਖੁਸ਼ੀ ਹੈ ਜਿਹੜਾ ਉਹ ਅੱਗੇ ਵੱਲ ਵੱਧਦੇ ਜਾ ਰਹੇ ਨੇ। ਫੇਰ ਆਪਾਂ ਉਹੀ ਗੱਲ ਹੈ, ਨਵੀਂ ਜਨਰੇਸ਼ਨ ਨੂੰ ਇੱਕੋ ਹੀ ਸੁਨੇਹਾ ਹੈ, ਵਧੀਆ ਪੜ੍ਹੋ, ਵਧੀਆ ਆਪਣੇ ਇੱਥੇ ਹੀ ਬਿਜ਼ਨਸ ਕਰੋ। ਹਰ ਖੁਸ਼ੀ ਦਾ ਤੇ ਹਰ ਕਠਿਨਾਈ ਦਾ ਜਿਹੜਾ ਉਹ ਸਾਹਮਣਾ ਕਰਨਾ ਲਾਜ਼ਮੀ ਹੁੰਦਾ ਹੈ। ਤੇ ਬੱਚੇ ਜਾਂਦੇ ਤਾਂ ਇਸੇ ਤਰ੍ਹਾਂ ਹੀ ਨੇ ਵੀ ਖੁਸ਼ੀਆਂ ਨਾਲ ਵਾਪਸ ਹੈ ਜਿਹੜਾ ਉਹ ਆਪਦੀ ਬਬਲੂ ਤਾਂ ਪੜ੍ਹਾਈ ਕਰਨ ਵਾਸਤੇ ਗਿਆ ਤੇ ਵਾਅਦਾ ਵੀ ਕੀਤਾ ਜਲਦੀ ਆਪਣੀ ਪੜ੍ਹਾਈ ਪੂਰੀ ਕਰਕੇ ਆਪਣਾ, ਬਾਏ ਬਾਏ ਬੇਟਾ, ਜਲਦੀ ਵਾਪਸ ਆਉਣਾ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਖੁਸ਼ ਰਹੋ, ਜ਼ਿੰਦਗੀ ਜਿੰਦਾਬਾਦ, ਦਿਨ ਦੁੱਗਣਾ ਰਾਤ ਚੌਗਣੀਆਂ ਤਰੱਕੀਆਂ। ਉਡਾਨ ਹੈ ਜਿਹੜੀ ਉਹ ਹੁਣ ਭਰ ਚੁੱਕੇ ਨੇ।
ਇੰਡੀਆ ਟੂ ਕੈਨੇਡਾ। ਪਰਮਾਤਮਾ ਸਫਲਤਾ ਦੇਣ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਜ਼ਿੰਦਗੀ ਜਿੰਦਾਬਾਦ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਬੱਚਿਆਂ ਨੂੰ ਇੱਥੇ ਹੀ ਰਹਿਣ ਦਾ ਜਿਹੜਾ ਉਹ ਸੰਦੇਸ਼ ਹੈ, ਇਹੀ ਦਿੱਤਾ ਆਪਾਂ ਵੀਡੀਓ ਦੇ ਵਿੱਚ ਵੀ ਬਹੁਤ ਔਖਾ ਹੈ ਮਾਂ ਬਾਪ ਵਾਸਤੇ ਵੀ ਤੇ ਬੱਚੇ ਲਈ ਵੀ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਕਿਰਪਾ ਬਣਾਈ ਰੱਖਣ ਸਾਰੇ ਪਰਿਵਾਰ ਤੇ, ਸਾਰੇ ਇੰਡੀਆ ਤੇ, ਪੰਜਾਬ ਤੇ, ਘਰ ਘਰ ਉੱਪਰ। ਲਓ ਜੀ, ਪਹੁੰਚ ਗਏ ਆਪਾਂ ਕੈਨੇਡਾ ਦੀ ਧਰਤੀ ਉੱਪਰ। ਦੋਸਤ ਆ ਚੁੱਕੇ ਨੇ ਬੁੱਗੇ ਲੈ ਕੇ, ਜੱਫੀਆਂ ਪੈ ਰਹੀਆਂ, ਜਸ਼ਨ ਮਨਾ ਰਹੇ ਨੇ, ਖੁਸ਼ੀਆਂ ਖੁਸ਼ੀਆਂ ਜਿਹੜਾ ਦੋਸਤਾਂ ਨੂੰ ਮਿਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।